Pure Punjab Headline ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਪਾਲ ਸਿੰਘ ਜੱਜ ਤੁਹਾਡਾ ਸਵਾਗਤ ਕਰਦਾ ਵਾਂ। ਹਰ ਸਾਲ ਦੀ ਤਰ੍ਹਾਂ ਇਸ ਸਾਲ ਪਿੰਡ ਮੀਰਪੁਰ ਮਾੜੀ ਵਿਖੇ ਬਹੁਤ ਸ਼ਾਨਦਾਰ ਅੱਜ ਹਲਟ ਦੌੜਾਂ ਹੋ ਰਹੀਆਂ ਨੇ। ਕੱਲ੍ਹ ਹਲਟ ਦੌੜਾਂ ਤੇ ਝੋਟਿਆਂ ਦੀਆਂ ਰੇਸਾਂ ਤੇ ਨਾਲੇ ਧਾਰਮਿਕ ਦੀਵਾਨ ਸਜਣਗੇ। ਹੁਣ ਅਸੀਂ ਤੁਹਾਡੀ ਗੱਲਬਾਤ ਕਰਾਉਂਦੇ ਹਾਂ ਪ੍ਰਬੰਧਕ ਕਮੇਟੀ ਨਾਲ, ਉਹਨਾਂ ਦਾ ਇਹਨਾਂ ਹਲਟ ਦੌੜਾਂ ਬਾਰੇ ਕੀ ਕਹਿਣਾ, ਕਿਉਂਕਿ ਇਹ ਪੁਰਾਣੀ ਖੇਡ ਹੈ।
ਵਾਲੇ ਪਹੁੰਚਣ ਤੇ, ਚੈਨਲ ਵਾਲੇ ਮੀਰਪੁਰ ਮਾੜੀ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਵੀ ਪਿੰਡ ਮੀਰਪੁਰ ਮਾੜੀ ਤੇ ਮੱਲੀਆਂ ਪੰਚਾਇਤ ਵੱਲੋਂ, ਨਗਰ ਗ੍ਰਾਮ ਪੰਚਾਇਤਾਂ ਵੱਲੋਂ। ਇਹ ਮੇਲਾ ਜਿਹੜਾ ਸਾਡਾ ਨਾ, ਇਹ 2002 ਤੋਂ ਸ਼ੁਰੂ ਹੋਇਆ ਭਾਦੋਂ ਦੀ ਮੱਸਿਆ ਤੇ। ਦੋ ਮੇਲੇ ਲੱਗਦੇ ਸਾਡੇ ਸਿੱਧ ਬਾਬਾ ਲਛਮਣ ਜਤੀ ਜੀ ਦੀ ਜਗ੍ਹਾ ਤੇ, ਇੱਕ ਚੇਤ ਦੀ ਮੱਸਿਆ ਤੇ, ਇੱਕ ਮੇਲਾ ਲੱਗਦਾ ਇਹ ਭਾਦੋਂ ਦੀ ਮੱਸਿਆ ਤੇ। ਜਿਹੜਾ ਚੇਤ ਦੀ ਮੱਸਿਆ ਦਾ ਮੇਲਾ, ਉਹ ਸਾਰੇ ਨਗਰਾਂ ਦਾ ਪਹਿਲਾਂ ਵੀ ਸਾਂਝਾ ਹੁੰਦਾ ਆ। ਇਹ ਮੱਲੀਆਂ ਖੁਰਦ ਵਾਲਿਆਂ ਦੇ ਉਦਮ ਨਾਲ 2002 ਤੋਂ ਮੇਲਾ ਚਾਲੂ ਹੋਇਆ ਆ। ਇਹ ਗ੍ਰਾਮ ਪੰਚਾਇਤ ਮੱਲੀਆਂ ਵਾਲੇ ਤੇ ਨਾਲ ਸਹਿਯੋਗ ਲਾਗਲੇ ਲਾਗਲੇ 20-25 ਪਿੰਡਾਂ ਦਾ ਇਹ ਮੇਲਾ ਇਸ ਤਰ੍ਹਾਂ ਚਾਲੂ ਕੀਤਾ ਗਿਆ। ਬਾਬਾ ਸਿੱਧ ਲਛਮਣ ਜਤੀ ਜੀ ਦੇ ਸਾਡੇ ਸਥਾਨਾਂ ਤੇ ਸ਼ੁਰੂ ਕੀਤਾ ਗਿਆ ਬਜ਼ੁਰਗਾਂ ਵੱਲੋਂ।
ਸੰਗਤਾਂ ਦੇ ਮਨ ਵਿੱਚ ਵੱਧ ਤੋਂ ਵੱਧ ਉਤਸ਼ਾਹ ਦੇਖਣ ਨੂੰ ਮਿਲਦਾ ਹੈ, ਪਰ ਇਸ ਸਾਲ ਮੇਲੇ ਨੂੰ ਦੇਖਦੇ ਹੋਏ ਸੰਗਤਾਂ ਦੇ ਮਨ 'ਚ ਕਿੱਦਾਂ ਦਾ ਉਤਸ਼ਾਹ?
ਐਤਕੀ ਜ਼ਿਆਦਾ ਆ, ਹਰ ਸਾਲ ਹੀ ਵੱਧਦਾ ਹੀ ਜਾਂਦਾ। ਪਹਿਲਾਂ ਛੋਟੇ ਲੈਵਲ ਤੋਂ ਸ਼ੁਰੂ ਹੋਏ ਮੇਲੇ, ਹੁਣ ਅੱਗੇ ਦੀ ਅੱਗੇ ਜਿੱਦਾਂ ਜਿੱਦਾਂ ਲੋਕ NRI ਸਾਡੇ ਇਲਾਕੇ ਦੇ ਜਿੱਦਾਂ ਨਿਆਣੇ ਗਏ ਆ ਬਾਹਰ, ਉਹਨਾਂ ਦੇ ਸਹਿਯੋਗ ਨਾਲ, ਪਿੰਡ ਦੇ ਕੁਛ ਮੁਲਾਜ਼ਮਾਂ ਦੇ ਸਹਿਯੋਗ ਨਾਲ, ਕੁਛ ਜਿਹੜੇ ਜੋ ਇੱਥੇ ਬਿਜ਼ਨਸਮੈਨ ਆ, ਸਾਰਿਆਂ ਦੇ ਸਹਿਯੋਗ ਨਾਲ ਵਧੀ ਜਾਂਦਾ ਅੱਗੇ ਤੋਂ ਅੱਗੇ ਹਰ ਸਾਲ।
ਜੇ ਗੱਲ ਕਰੀਏ ਅੱਜ ਕੱਲ੍ਹ ਦੇ ਯੂਥ ਬੱਚਿਆਂ ਦੀ, ਛੋਟਿਆਂ ਬੱਚਿਆਂ ਦੀ, ਉਹਨਾਂ ਨੂੰ ਇਹਨਾਂ ਗੇਮਾਂ ਬਾਰੇ ਨਹੀਂ ਪਤਾ ਜੀ। ਚੈਨਲ ਦੇ ਮਾਧਿਅਮ ਰਾਹੀਂ ਉਹਨਾਂ ਨੂੰ ਤੁਹਾਡਾ ਕੀ ਮੈਸੇਜ ਆ?
ਨਹੀਂ ਜੀ, ਸਾਡੇ ਇਲਾਕੇ ਦੇ ਜਿਹੜੇ ਯੂਥ ਆ, ਉਹਨੂੰ ਬਹੁਤ ਇਹਦੇ ਬਾਰੇ ਜਾਣਕਾਰੀ ਹੈ। ਸਾਡਾ ਇਲਾਕਾ ਬਚਿਆ ਇਹਨਾਂ ਕੰਮਾਂ ਤੋਂ। ਇਹਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਬਾਬਾ ਸਾਹਿਬ ਲਛਮਣ ਜਤੀ ਜੀ ਦਾ ਵੀ ਸਾਡੇ ਦੀ ਕਿਰਪਾ ਨਾਲ ਸਾਡੇ ਬੱਚੇ ਬਚੇ ਹੋਏ ਆ ਇਹਨਾਂ ਪੁੱਠੇ ਕੰਮਾਂ ਤੋਂ, ਕਹਿ ਦਈਏ ਜਿਹੜੀਆਂ ਹੋਰ ਅਲਾਮਤਾਂ ਹੈ ਨਹੀਂ। ਆਹ ਸ਼ੌਂਕ ਹੈਗੇ ਆ ਉਹਨਾਂ ਨੂੰ, ਖੇਤੀ ਦੇ ਆ, ਬਲਦਾਂ ਦੇ, ਝੋਟਿਆਂ ਦੇ ਸ਼ੌਂਕ ਹੈਗੇ ਆ। ਇਹ ਬਹੁਤ ਸਾਨੂੰ ਇਲਾਕੇ ਨੂੰ ਮਾਣ ਹੈ ਇਸ ਗੱਲ ਦਾ ਬਹੁਤ। ਪੰਚਾਇਤਾਂ ਵੀ ਸੌਖੀਆਂ ਤੇ ਮਾਂ ਪਿਓ ਵੀ ਸੌਖੇ ਆ ਇਹਦੇ ਨਾਲ, ਮੇਲਿਆਂ ਦੇ ਨਾਲ ਜੁੜਨ ਨਾਲ।
ਤੇ ਸੰਗਤਾਂ ਨੂੰ ਕੀ ਮੈਸੇਜ ਹੈ ਤੁਹਾਡਾ?
ਸੰਗਤਾਂ ਨੂੰ ਕਹਿੰਦੇ ਇਦਾਂ ਦੇ ਮੇਲੇ ਹੋਣੇ ਚਾਹੀਦੇ ਆ, ਲੋਕਾਂ ਦਾ ਆਪਸ ਵਿੱਚ ਸੰਬੰਧ ਵਧੀਆ ਬਣਦੇ ਆ, ਸਾਂਝਾਂ ਵੱਧਦੀਆਂ ਆ। ਜਿੱਦਾਂ ਸਾਡੇ 20-25 ਪਿੰਡਾਂ ਦੀ ਸਾਂਝ ਵਧੀ ਆ ਤੇ ਜਿਹੜੇ ਲੋਕ ਆਉਂਦੇ ਆ ਬਾਹਰੋਂ ਆ, 50 ਪਿੰਡਾਂ ਤੋਂ ਆਏ ਹੋਣੇ ਆ, ਇੱਦਾਂ ਸਾਡੇ ਸਹਿਯੋਗ ਵੱਧਦੇ ਆ। ਬੱਚਿਆਂ ਨੂੰ ਆਉਣ ਵਾਲੇ ਸਮੇਂ ਸੇਧ ਮਿਲਦੀ ਆ, ਬਹੁਤ ਵਧੀਆ ਸੇਧ ਮਿਲਦੀ ਆ ਵੀ ਕਿੱਦਾਂ ਸਾਡੇ ਬਜ਼ੁਰਗ ਰਹਿੰਦੇ ਸੀ, ਕਿੱਦਾਂ ਅਸੀਂ ਰਹਿਣਾ ਆ।
ਹੋਰ ਸਾਨੂੰ ਕੋਈ ਇਦਾਂ ਦਾ ਫਿਕਰ ਨਹੀਂਗਾ ਵੀ ਇਦਾਂ ਨਿਆਣੇ ਪੁੱਠੇ ਪਾਸੇ ਚੱਲ ਜਾਣਗੇ।
ਸੰਗਤਾਂ ਨੂੰ ਹੋਰ ਕੱਲ੍ਹ ਦੇਖਣ ਲਈ ਵੱਖਰਾ ਕੀ ਮਿਲੇਗਾ ਮੇਲੇ ਵਿੱਚ?
ਕੱਲ੍ਹ ਨੂੰ ਇੱਥੇ ਸਾਡੇ ਝੋਟਿਆਂ ਦੀਆਂ ਦੌੜਾਂ ਹੋਣੀਆਂ ਆ। ਅੱਜ ਬੁਲਦਾਂ ਦੀਆਂ ਸੀ, ਕੱਲ੍ਹ ਨੂੰ ਝੋਟਿਆਂ ਦੀਆਂ ਆ, ਨਾਲ ਢਾਡੀ ਕਵੀਸਰੀ ਸਾਰਾ ਕੁਝ ਹੋਣਾ ਆ। ਮੇਲਾ ਬਹੁਤ ਭਰੂਗਾ ਕੱਲ੍ਹ ਨੂੰ, ਬਹੁਤ ਵਧੀਆ ਮੇਲਾ ਸਹਿਯੋਗ ਨਾਲ ਹੋ ਰਿਹਾ, ਸਾਰੇ ਪਿੰਡਾਂ ਦੇ ਸਹਿਯੋਗ ਨਾਲ ਹੋ ਰਿਹਾ ਆ।
ਲਾਸਟ ਵਿੱਚ, ਮੇਲਾ ਕਿਸ ਕਿਸ ਤਰੀਕਾਂ ਦੇ ਹਿਸਾਬ ਨਾਲ ਆਪਣੇ ਆਉਂਦਾ ਹੈ?
ਇਹ ਜੀ ਸਾਡਾ ਚੇਤ ਦੀ ਮੱਸਿਆ ਤੇ ਆਉਣਾ, ਚੇਤ ਚੌਦੇ ਦੀ ਮੱਸਿਆ ਤੇ ਤੇ ਭਾਦੋਂ ਦੀ ਮੱਸਿਆ ਤੇ, ਇਹ ਮੱਸਿਆ ਦੇ ਹਿਸਾਬ ਨਾਲ ਆਉਂਦਾ ਆ। ਫਿਰ 2 ਦਿਨ ਅੱਗੇ, ਪਹਿਲਾਂ ਇੱਕ ਦਿਨ ਹੁੰਦਾ, ਹੁਣ ਦੋ ਦੋ ਦਿਨ ਹੋ ਗਿਆ, ਕਿਉਂਕਿ ਜੋਗਾਂ ਵੱਧ ਗਈਆਂ, ਇਸ ਕਰਕੇ ਹੁਣ 2 ਦਿਨ ਹੁੰਦਾ। 2 ਦਿਨ ਹੀ ਉਹ ਹੁੰਦਾ, 2 ਦਿਨ ਇਹ ਹੁੰਦਾ।
ਜੋੜੀਆਂ ਦੇ ਨਾਮ ਕੀ ਕੀ ਰੱਖੇ ਗਏ ਨੇ?
ਜੋੜੀਆਂ ਦੇ ਨਾਮ 20 ਜੋੜੀਆਂ ਦੀ, ਅੱਜ ਦੇ ਜਿਹੜਾ ਮੇਲਾ ਚੱਲ ਰਿਹਾ ਇਹਦਾ 20 ਜੋੜੀਆਂ ਤੱਕ ਆ ਮੇਰਾ ਖਿਆਲ, ਮੈਨੂੰ ਉੱਦਾਂ ਜ਼ਿਆਦਾ ਨਹੀਂ ਪਤਾ, 20 ਦੇ ਇੱਕ 22 ਦਾ ਆ, 20 ਜੋੜੀਆਂ ਤੱਕ ਆ। ਇੱਕ ਇੱਕ ਉਹ ਸ਼ੀਲਡ ਮਿਲਣੀ ਆ, ਵੜੇਵੇਂ ਮਿਲਣੇ ਆ, ਕੁਛ ਨਗਦ ਇਨਾਮ ਵੀ ਹੈਗੇ ਆ। ਹਾਂਜੀ।
ਹੁਣ ਅਸੀਂ ਤੁਹਾਡੀ ਹੋਰ ਗੁਰੂ ਦੀਆਂ ਸੰਗਤਾਂ ਨਾਲ ਗੱਲ ਕਰਾਵਾਂਗੇ, ਉਹਨਾਂ ਦਾ ਇਹਨਾਂ ਹਲਟ ਦੌੜਾਂ ਬਾਰੇ ਕੀ ਕਹਿਣਾ। ਹਾਂਜੀ, ਆਪਣਾ ਕੀ?
ਮੇਰਾ ਨਾਮ ਜਸਪਾਲ ਸਿੰਘ ਜੀ, ਮੀਰਪੁਰ ਮਾੜੀ। ਤੇ ਅਸੀਂ ਇਹਨਾਂ ਦੇ ਝੋਟਿਆਂ ਦਾ ਧੰਨਵਾਦ ਕਰਦੇ। ਰੇਸ਼ਮ ਸਿੰਘ ਮੱਲ੍ਹੀ ਸਾਡੇ ਇਲਾਕੇ ਦਾ ਸ਼ਾਨ ਆ ਜੀ। ਇਹਨਾਂ ਝੋਟੇ ਵਾਧੇ ਆ, ਅਸੀਂ ਇਹਨਾਂ ਝੋਟਿਆਂ ਕਰਕੇ ਮੇਲਾ ਕਰਾਉਂਦੇ ਜੀ। ਬਹੁਤ ਵਧੀਆ ਜੀ। ਹਾਂਜੀ, ਬਹੁਤ।
ਤੁਹਾਡਾ ਕੀ ਨੌਜਵਾਨ ਪੀੜ੍ਹੀ ਨੂੰ ਮੈਸੇਜ?
ਮੈਸੇਜ ਇਹੀ ਆ ਵੀ ਨਸ਼ਿਆਂ ਤੋਂ ਬਚਣ, ਚੰਗੇ ਕੰਮਾਂ ਲੱਗਣ, ਇਹੀ ਮੈਸੇਜ ਹੈ ਜੀ।
ਹਲਟ ਦੌੜਾਂ ਪੈਂਦੀਆਂ ਨੇ ਜੀ, ਕਿੰਨੇ ਸਾਲ ਹੋ ਗਏ ਨੇ?
ਇਹ ਦੌੜਾਂ ਜਿਹੜੀਆਂ ਭਾਦੋਂ ਦਾ ਮੇਲਾ ਜੀ 2002 ਤੋਂ ਸ਼ੁਰੂ ਹੋਇਆ ਜੀ। ਬਾਕੀ ਦੋਕੀ ਜਿਹੜਾ ਚੇਤ ਵਾਲਾ 1952 ਦਾ।
ਹਾਂਜੀ, ਦੂਸਰਾ ਮੇਲਾ ਜਿਹੜਾ ਸਾਡੇ ਬਜ਼ੁਰਗ ਆਰਮੀ ਦੇ ਵਿੱਚ ਸੀਗੇ ਕੈਪਟਨ ਪੂਰਨ ਸਿੰਘ, ਉਹਨਾਂ ਨੇ 1950 ਤੋਂ ਉਹਦਾ ਪਾਣੀ ਪਾਉਂਦੇ ਹੁੰਦੇ ਸੀਗੇ ਇੱਥੇ, ਮਤਲਬ ਹਰ ਚੇਤ ਚੌਦੇ ਦੀ ਮੱਸਿਆ ਨੂੰ ਬਲਦਾਂ ਦੀ, ਜਾਂ ਉਦੋਂ ਖੇਤੀ ਚੱਲਦੀ ਸੀ ਬਲਦਾਂ ਨਾਲ, ਉਦੋਂ ਉਹਨਾਂ ਦੀ ਸੁੱਖ ਵਾਸਤੇ ਪਾਣੀ ਪਾਉਂਦੇ ਹੁੰਦੇ ਸੀ ਇੱਥੇ ਸਰ ਵਿੱਚ। ਉਸ ਤੋਂ ਬਾਅਦ ਉਹਨਾਂ ਨੇ ਫਿਰ ਆਰਮੀ ਦੇ ਵਿੱਚ ਸੀ ਕਿ ਉਹਨਾਂ ਦੀ ਸੋਚ ਸੀ ਵੀ ਆਪਾਂ ਮੇਲਾ ਕੱਪ ਰੱਖ ਕੇ ਕਰਿਆ ਕਰੀਏ, ਵੀ ਇਨਾਮ ਰੱਖੀਏ, ਤਿੰਨ ਇਨਾਮ ਰੱਖਣ ਲੱਗ ਪਏ। ਉਹਦੇ ਨਾਲ ਫਿਰ ਮੇਲਾ ਸਾਡੇ ਪਿੰਡ ਦੇ ਜਿੰਨੇ ਵੀ ਸੀਗੇ, ਹੋਰ ਵੀ ਬਜ਼ੁਰਗ ਸੀਗੇ, ਉਹਨਾਂ ਨੇ ਫਿਰ ਅੱਗੇ ਵਧਾਉਣਾ ਸ਼ੁਰੂ ਕਰਤਾ, ਉਹਦੇ ਇਨਾਮ ਰੱਖ ਦਿੱਤੇ। ਉਦੋਂ ਕੱਪ ਹੀ ਹੁੰਦੇ ਸੀ ਇੱਦਾਂ, ਪੈਸਿਆਂ ਦਾ ਇਨਾਮ ਨਹੀਂ ਸੀ ਹੁੰਦੇ। ਤੇ ਉਹਦੇ ਕਰਕੇ ਉਦੋਂ ਤੋਂ ਮੇਲਾ 1900 ਮਤਲਬ 50 ਤੋਂ ਲੈ ਕੇ 52, 53 ਦੇ ਵਿੱਚ ਉਹਨਾਂ ਨੇ ਇਹਦਾ ਇਨਾਮ ਰੱਖ ਦਿੱਤੇ ਸੀ। ਉਦੋਂ ਤੋਂ ਲਗਾਤਾਰ ਚੱਲ ਰਿਹਾ ਆ ਸੰਗਤਾਂ ਦੇ ਸਹਿਯੋਗ ਨਾਲ, ਇਲਾਕੇ ਦੀਆਂ ਸੰਗਤਾਂ। ਉਦੋਂ ਮੇਲੇ ਘੱਟ ਹੁੰਦੇ ਸੀ ਇੱਦਾਂ, ਤੇ ਲੋਕ ਇਕੱਠੇ ਹੋ ਜਾਂਦੇ ਸੀ ਸਾਲ ਬਾਅਦ, ਸਾਰੇ ਇੱਦਾਂ ਸਾਰੇ ਸਹਿਯੋਗ ਨਾਲ ਹੁੰਦਾ ਹੈ।
ਹਾਂਜੀ, ਜਿੱਦਾਂ ਜੀ ਬਲਦ ਜੀ ਆਪਾਂ ਪੁਰਾਣੇ ਸਮੇਂ ਨੂੰ ਲੈਂਦੇ ਹਾਂ ਕਿ ਇਹਨਾਂ ਦੀ ਜੋੜ ਆਪਣੀ ਖੇਤੀ ਨਾਲ ਵੀ ਰਿਹਾ ਹੈ। ਹਾਂਜੀ, ਪਹਿਲਾਂ ਇਹਨਾਂ ਨਾਲ ਆਪਾਂ ਜਿੱਦਾਂ ਪੈਲੀ ਵਾਹੁੰਦੇ ਹੁੰਦੇ ਸੀ ਤੇ ਉਹਨਾਂ ਦੀ ਜਗ੍ਹਾ ਅੱਜ ਕੱਲ੍ਹ ਮਸ਼ੀਨਰੀ ਨੇ ਲੈ ਲਈ ਹੈ, ਇਸ ਬਾਰੇ ਕੀ ਕਹਿਣਾ?
ਇਹ ਹੁਣ ਤਾਂ ਸ਼ੌਂਕ ਨਾਲ ਹੀ ਆ ਜੀ, ਜਿਹੜਾ ਰੱਖੇ ਭਜਾਉਣ ਵਾਸਤੇ ਰੱਖੇ ਆ ਇਨਾਮ ਵਾਸਤੇ ਕਰਕੇ। ਪਹਿਲਾਂ ਇਹਨਾਂ ਤੋਂ ਖੇਤੀ ਦਾ ਕੰਮ ਲੈਂਦੇ, ਹੁਣ ਮਸ਼ੀਨਰੀ ਦਾ ਕਰਕੇ ਹਟ ਗਏ ਜੀ। ਹੁਣ ਤਾਂ ਸ਼ੌਂਕ ਤੌਰ ਤੇ ਜਿਹੜੇ ਘਰੋਂ ਸਰਦੇ ਆ, ਉਹ ਪਾਲ ਸਕਦੇ ਇਹਨਾਂ ਨੂੰ, ਉਹਨਾਂ ਦੇ ਸ਼ੌਂਕ ਪੂਰੇ ਕਰਦੇ ਆ ਜੀ ਉਹ। ਹਾਂਜੀ, ਹੁਣ ਖੇਤੀ ਦਾ ਕੰਮ ਨਹੀਂ ਬਲਦਾਂ ਤੋਂ ਕੋਈ ਜੀ। ਹਾਂਜੀ, ਹੁਣ ਤਾਂ ਸ਼ੌਂਕ ਤੌਰ ਤੇ ਭਜਾਉਣ ਵਾਸਤੇ ਰੱਖੇ ਜੀ ਇਹਨਾਂ।
ਸ਼ੌਕੀਆ ਤੌਰ ਤੇ ਉਸ ਸਮੇਂ ਦੀ ਬਰਕਤ ਚੱਲੀ ਆਉਂਦੀ ਹੈ। ਹਾਂਜੀ।
ਬਿਲਕੁਲ, ਉਹ ਚੱਲੀ ਆਉਂਦੀ ਅੱਗੇ ਤੇ ਅੱਗੇ ਅਸੀਂ ਵੀ ਜਾਰੀ ਰੱਖਾਂਗੇ। ਕੋਸ਼ਿਸ਼ ਇਹ ਆ ਤੇ ਅਗਾਂਹ ਬੱਚਿਆਂ ਨੂੰ ਵੀ ਇਹ ਸੰਦੇਸ਼ ਦਿੰਦੇ ਆ ਵੀ ਇਹ ਖਤਮ ਨਾ ਹੋਵੇ। ਇਲਾਕੇ ਨੂੰ ਵੀ ਇਹ, ਇਲਾਕੇ ਵੱਲੋਂ ਵੀ ਇਹੀ ਆ ਵੀ ਸਾਰੇ ਚਲਾਉਣ ਇਹਨੂੰ, ਇੱਦਾਂ ਹੀ ਚੱਲਦਾ ਰਵੇ ਸਾਰਾ, ਮਤਲਬ ਸਾਰੇ ਇਲਾਕੇ ਦੇ ਸਹਿਯੋਗ ਨਾਲ ਬਾਬੇ ਸਿੱਧ ਲਛਮਣ ਜਤੀ ਜੀ ਦੀ ਬਾਕੀ ਯਾਦ ਵਿੱਚ ਸਾਰਾ ਕੁਝ ਚੱਲਦਾ ਰਵੇ।
ਅਮਰੀਕ ਸਿੰਘ ਮੇਰਾ ਨਾਮ ਹੈ, ਪਿੰਡ ਮੱਲੀਆਂ ਖੁਰਦ ਤੋਂ ਲੰਬੜਦਾਰ। ਔਰ ਸਾਡੇ ਪਿੰਡ ਦੇ ਵਿੱਚ ਪਹਿਲੋਂ ਤੋਂ ਲੋਕ ਬੌਲਦ ਰੱਖਦੇ ਰਹੇ ਆ। ਮਹਿੰਦਰ ਸਿੰਘ ਮਝੈਲ ਜਿੱਦਾਂ ਹੋਇਆ, ਹੁਣ ਰੇਸ਼ਮ ਸਿੰਘ ਝੋਟਿਆਂ ਵਾਲਾ, ਸੋਢੀ ਹੋਇਆ, ਇਹ ਬੌਲਦਾਂ ਦੀਆਂ ਜੋੜੀਆਂ ਭਜਾਉਂਦੇ ਰਹੇ ਸ਼ੁਰੂ ਤੋਂ, ਪੁਰਾਣੇ ਬੰਦੇ ਹੈਗੇ ਆ। ਉਸ ਹਿਸਾਬ ਨਾਲ ਉਹ ਮੇਲਾ ਚੱਲਦਾ ਹੈਗਾ ਤੇ ਸ਼ੌਂਕ ਹੈਗਾ ਲੋਕਾਂ ਨੂੰ, ਸ਼ੌਂਕ ਦੇ ਨਾਲ ਚੱਲਦੇ ਆ। ਪਰ ਜਿਹਦੀ ਪਹੁੰਚ ਆ ਡੰਗਰ ਉਹੀ ਰੱਖ ਸਕਦਾ, ਘਰ ਖੜ੍ਹਾ ਕੇ ਮੇਲਾ ਦੇਖਣਾ ਬਹੁਤ ਔਖਾ ਹੁੰਦਾ।
ਖੁਰਾਕ ਵੀ ਦੇਖਣੀ ਪੈਂਦੀ ਹੈ ਜੀ।
ਖੁਰਾਕ ਅੱਜ ਤੋਂ ਜਿਸ ਬੰਦੇ ਨੇ ਘਰ ਡੰਗਰ ਰੱਖਣਾ, ਉਹ 10 ਤੋਂ 20 ਹਜ਼ਾਰ ਰੁਪਈਆ ਮਹੀਨਾ ਖਾਂਦਾ ਡੰਗਰ, ਤੇ ਫਿਰ ਜਾ ਕੇ ਉਹ ਡੰਗਰ ਪਾਲਿਆ ਜਾਂਦਾ।
ਫੇਰ ਹੀ ਆ ਕੇ ਦੁੱਧ ਮਿਲਦਾ ਹੈ।
ਜਿਵੇਂ ਇੱਕ ਬੱਚਾ ਪਾਲ ਕੇ ਆਪਾਂ ਕਿਤੇ ਤਕੜੇ ਮੇਲੇ 'ਚ ਖਿਲਾਉਣਾ ਨਾ, ਉਵੇਂ ਹੀ ਡੰਗਰ ਪਾਲ ਕੇ ਤੇ ਫੇਰ ਖਿਲਾਇਆ ਜਾਂਦਾ। ਸਾਡੇ ਵਾਹਿਗੁਰੂ ਦੀ ਕਿਰਪਾ ਹੈ, ਰੇਸ਼ਮ ਸਿੰਘ ਹੋਣਾਂ ਦਾ ਨਾਂ ਬਾਹਰਲੇ ਪਿੰਡਾਂ ਜਾਂ ਮਹਿੰਦਰ ਸਿੰਘ ਮਝੈਲ ਜਾਂ ਸੋਢੀ ਹੋਣੀ, ਇਹ ਕਾਫੀ ਲੰਮੇ ਸਮੇਂ ਤੋਂ ਬੌਲਦ ਭਜਾ ਰਹੇ ਆ ਤੇ ਵਧੀਆ ਨਾਮ ਲਿਆ ਕੇ ਪਿੰਡ ਦਾ ਨਾਂ ਉੱਚਾ ਬੋਲਦਾ। ਜਦੋਂ ਬਾਹਰਲੇ ਨਗਰਾਂ 'ਚ ਜਾ ਕੇ ਜਿੱਤਦੇ ਆ ਤੇ ਉਸ ਚੀਜ਼ ਦਾ ਸਾਨੂੰ ਖੁਸ਼ੀ ਹੁੰਦੀ ਆ ਕਿ ਸਾਡੇ ਪਿੰਡ ਦਾ ਬੌਲਦ ਜਿੱਤਿਆ।
ਮੈਂ ਮੇਜਰ ਸਿੰਘ ਮੱਲੀਆਂ ਖੁਰਦ, ਪਿਓਰ ਪੰਜਾਬ ਦੀ ਟੀਮ ਦਾ ਬਹੁਤ ਬਹੁਤ ਧੰਨਵਾਦੀ ਹਾਂ, ਕਿਉਂਕਿ ਜਿਹੜਾ ਇਸ ਮੇਲੇ ਨੂੰ ਇਹਨਾਂ ਨੇ ਲਾਈਵ ਚਲਾਇਆ, ਸਾਰੀ ਸੰਗਤ ਨੂੰ ਦੇਖਣ ਯੋਗ ਬਣਾਇਆ, ਸਾਰੀ ਸੰਗਤ ਇਹਦਾ ਆਨੰਦ ਮਾਣਦੀ ਹੈ। ਇਹ ਜੋ ਮੇਲਾ ਮੀਰਪੁਰ ਮਾੜੀ ਦਾ ਬਾਬਾ ਸਿੱਧ ਲਛਮਣ ਜਤੀ, ਜੋ ਸਾਡੇ ਪੁਰਖਾਂ ਦੇ ਵੱਡੇ ਵਡੇਰੇ, ਸਾਡੇ ਜਠੇਰੇ ਵੀ ਇਹਨੂੰ ਮੰਨਿਆ ਜਾਂਦਾ ਹੈ। ਸੋ ਬਹੁਤ ਸਮੇਂ ਤੋਂ ਪਹਿਲਾਂ ਇਹ ਮੇਲੇ ਦੀਆਂ ਬਲਦਾਂ ਦੀਆਂ ਦੌੜਾਂ ਹੋ ਰਹੀਆਂ ਸੀ ਤੇ ਹੁਣ ਵਿੱਚ ਝੋਟਿਆਂ ਦੀਆਂ ਦੌੜਾਂ ਵੀ ਸ਼ੁਰੂ ਹੋਈਆਂ ਕਾਫੀ ਚਿਰ ਤੋਂ, ਤੇ ਕਾਫੀ ਪੁਰਾਣੇ ਸਮੇਂ ਤੋਂ ਇਹ ਮੇਲਾ ਚੱਲ ਰਿਹਾ ਹੈ। ਗਾਂਹ ਦੀ ਪੀੜ੍ਹੀ ਨੂੰ ਵੀ ਇਹੀ ਸੁਝਾਅ ਹੈ ਕਿ ਇਸੇ ਤਰ੍ਹਾਂ ਹੀ ਇਹ ਮੇਲੇ ਦਾ ਸਹਿਯੋਗ ਰੱਖਣ ਤੇ ਆਪਣਾ ਮਾੜੇ ਕੰਮਾਂ ਤੋਂ ਬਚਦੇ ਰਹਿਣ ਤੇ ਆਪਣਾ ਸ਼ੌਂਕ ਪੂਰਾ ਕਰਦੇ ਰਹਿਣ।
ਜਿਵੇਂ ਵੀਡੀਓ ਬਹੁਤ ਹੀ ਵਧੀਆ ਚੱਲ ਰਹੀ ਸੀ ਮੀਰਪੁਰ ਮਾੜੀ ਵਿੱਚ ਅੱਜ ਸੀ। ਲਾਸਟ ਪੱਤਰਕਾਰ ਹਰਪਾਲ ਸਿੰਘ ਜੱਜ, Pure Punjab Headline.
ਬਹਿ ਜਾ, ਬਹਿ ਜਾ, ਬਹਿ ਜਾ ਮੇਰਾ ਵੀਰ, ਬਹਿ ਜਾ ਯਾਰ।
39, 40, 41,
ਬੈਠ ਕੇ ਮੇਰਾ ਵੀਰ, ਬਹਿ ਜਾ।
40, 52, ਹਾਂ,
46 ਵੀ ਮਗਰ ਦੀ ਮਗਰ ਜੋੜੀ ਵੀ ਤਿਆਰ ਕਰਕੇ ਲਈ ਆਓ।
ਲਿਆਓ, ਲਿਆਓ, ਲਿਆਓ ਮੇਰਾ ਵੀਰ, ਰੱਖੋ ਤਿਆਰ ਬਰ ਤਿਆਰ ਬਈ। ਸਿੰਘ ਜੀ, ਧੰਨਵਾਦ, ਬੜੀ ਤੁਹਾਡੀ ਮਿਹਰਬਾਨੀ। ਸੁੱਖੇ।